ਅ, ਅੱਜ ਅਸੀਂ ਮਾਰਕੀਟ ਕਮੇਟੀ ਧਾਰੀਵਾਲ ਵਿਖੇ ਜੋ ਨਵਾਂ ਸ਼ੈੱਡ ਬਣਿਆ ਸਬਜ਼ੀ ਮੰਡੀ ਦੇ ਲਈ, ਜਿਹਦੀ ਕਿ ਲਾਗਤ ਇੱਕ ਕਰੋੜ ਤੇ ਪੰਜ ਲੱਖ ਰੁਪਏ ਆਈ ਆ, ਉਹਦਾ ਅੱਜ ਅਸੀਂ ਉਦਘਾਟਨ ਕੀਤਾ ਵਾ। ਔਰ ਸ਼ਹਿਰ ਵਾਸੀਆਂ ਦੀ ਬੜੀ ਲੰਬੇ ਸਮੇਂ ਤੋਂ ਇਹ ਮੰਗ ਸੀਗੀ ਕਿ ਇੱਥੇ ਸ਼ੈੱਡ ਹੋਵੇ ਤਾਂ ਕਿ ਜਿਹੜੀ ਟ੍ਰੈਫਿਕ ਦੀ ਸ਼ਹਿਰ ਦੇ ਵਿੱਚ ਸਮੱਸਿਆ ਵਾ, ਕਿਉਂਕਿ ਮੰਡੀ ਹੁਣ ਸ਼ਹਿਰ ਦੇ ਵਿੱਚ ਆ, ਸੋ ਇਹ ਬਣਨ ਦੇ ਨਾਲ ਜਿਹੜਾ ਵਾ ਮੰਡੀ ਇੱਥੇ ਸ਼ਿਫਟ ਹੋਏਗੀ ਔਰ ਅ, ਜਿੱਥੇ ਵਧੀਆ ਕੰਮ ਜਿਹੜਾ ਵਾ ਸ਼ੈੱਡ ਦੇ ਥੱਲੇ, ਔਰ ਇਹਦੇ ਨਾਲ ਨਾਲ ਦੁਕਾਨਾਂ ਵੀ ਜਿਹੜੀਆਂ ਨੇ ਉਹ ਆੜ੍ਹਤੀਆਂ ਨੂੰ ਅਲਾਟ ਹੋਈਆਂ ਨੇ ਔਰ ਬੜੇ ਸੁਚੱਜੇ ਢੰਗ ਨਾਲ ਜਿਹੜਾ ਮੰਡੀ ਦਾ ਕੰਮ ਆ ਉਹ ਇੱਥੇ ਸ਼ੁਰੂ ਹੋਊਗਾ ਔਰ ਸ਼ਹਿਰ ਦੇ ਵਿੱਚ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀ ਉਹ ਕਾਫੀ ਹੱਦ ਤੱਕ ਜਿਹੜੀ ਆ ਹੱਲ ਹੁੰਦੀ ਨਜ਼ਰ ਆਊਗੀ। ਇਹ ਬਣਾਈ ਇਸੇ ਕਰਕੇ ਆ ਕਿ ਸਾਰਿਆਂ ਨਾਲ ਅਸੀਂ ਗੱਲ ਕਰਕੇ, ਔਰ ਪਿੱਛੇ ਮੈਂ ਕਮੇਟੀ ਘਰ ਮੀਟਿੰਗ ਵੀ ਕਰਕੇ ਗਿਆ ਸੀ ਔਰ ਸੈਕਟਰੀ ਸਾਹਿਬ ਨੇ ਜਿਹੜੀਆਂ ਨੇ ਸਾਰੇ ਆੜ੍ਹਤੀ ਸਾਹਿਬਾਨ ਨੂੰ ਅ, ਲੈਟਰ ਵੀ ਕੱਢਤੀਆਂ ਨੇ ਕਿ ਮੰਡੀ ਜਿਹੜੀ ਆ ਉਹ ਇੱਥੇ ਸ਼ਿਫਟ ਕੀਤੀ ਜਾਵੇ। ਥੋੜ੍ਹਾ ਟਾਈਮ ਉਹਨਾਂ ਨੂੰ ਜ਼ਰੂਰ ਦੇ ਦਿੱਤਾ ਕਿ ਤੁਸੀਂ ਥੋੜ੍ਹਾ ਟਾਈਮ ਪਾ ਕੇ ਤੇ ਮੰਡੀ ਜਿਹੜੀ ਆ ਇੱਥੇ ਸ਼ਿਫਟ ਕਰ ਦਿਓ। ਸੋ ਅੱਜ ਅਸੀਂ ਅਫੀਸ਼ੀਅਲੀ ਜਿਹੜਾ ਵਾ ਅੱਜ ਇੱਥੇ ਸ਼ੁਰੂ ਕਰਨ ਲੱਗੇ। ਨਹੀਂ, ਇਸੇ ਮੰਡੀ ਦੇ ਵਿੱਚ ਅਸੀਂ ਏ ਟੀ ਐਮ ਵੀ ਲਿਆ ਰਹੇ ਹਾਂ ਜੀ ਔਰ ਪੈਟਰੋਲ ਪੰਪ ਦੀ ਵੀ ਇੱਕ ਅ, ਜਿਹੜੇ ਅ, ਪੰਜਾਬ ਐਗਰੋ ਵੱਲੋਂ ਲਾਏ ਜਾਂਦੇ ਆ, ਉਹਦੀ ਵੀ ਪ੍ਰੋਵੀਜ਼ਨ ਜਿਹੜੀ ਅਸੀਂ ਸਰਕਾਰ ਨੂੰ ਭੇਜੀ ਆ ਔਰ ਹੋਰ ਵੀ ਮੰਡੀਕਰਨ ਦਾ ਜਿਹੜਾ ਅ, ਵਧੀਆ ਪ੍ਰਬੰਧ ਆ ਉਹਦੇ ਲਈ ਅਸੀਂ ਜਿਹੜਾ ਵਾ, ਕਿਉਂਕਿ ਜਿਹੜਾ ਦਫ਼ਤਰ ਆ ਉਹ ਵੀ ਅਸੀਂ ਚਾਹੁੰਦੇ ਆ ਕਿ ਨਵਾਂ ਸਿਰੋਂ, ਕਿਉਂਕਿ ਪੁਰਾਣਾ ਹੋ ਚੁੱਕਿਆ, ਕਿ ਉਹਦੀ ਵੀ ਦੁਬਾਰਾ ਨਵੇਂ ਸਿਰੋਂ ਉਸਾਰੀ ਹੋ ਕੇ ਜਿਹੜਾ ਵਧੀਆ ਮੰਡੀ ਮਾਰਕੀਟ ਕਮੇਟੀ ਦਾ ਦਫ਼ਤਰ ਬਣੇ ਔਰ ਵਧੀਆ ਢੰਗ ਨਾਲ ਜਿਹੜੀ ਆ ਇਹ ਮੰਡੀ।